ਸ਼ਹਿਰ ਵਿੱਚ ਮੁਲਜ਼ਮਾਂ ਨੂੰ ਨੱਥ ਪਾਉਣ ਲਈ Jalandhar police ਨੇ 16 ਮਾਮਲਿਆਂ ਵਿੱਚ ਇੱਕ ਖਤਰਨਾਕ ਮੁਲਜ਼ਮ ਨੂੰ ਉਸਦੇ ਸਾਥੀਆਂ ਸਮੇਤ ਕਾਬੂ ਕਰਕੇ ਉਸ ਕੋਲੋਂ ਇੱਕ ਲੈਪਟਾਪ ਅਤੇ ਬਿਨਾਂ ਨੰਬਰ ਦੇ ਇੱਕ ਐਕਟਿਵਾ ਬਰਾਮਦ ਕੀਤੀ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਸ਼ਹਿਰ ਦੇ ਵਸਨੀਕ ਰਾਜੀਵ ਸਿੰਘ ਦੀ ਵਾਈਨ ਸ਼ਾਪ ਵਿੱਚ ਦਾਖਲ ਹੋ ਕੇ ਲੁੱਟ ਖੋਹ ਕੀਤੀ ਸੀ। ਦੋਵਾਂ ਦੋਸ਼ੀਆਂ ਦੀ ਪਛਾਣ ਪਰਮਜੀਤ ਸਿੰਘ ਉਰਫ ਪ੍ਰਿੰਸ ਬਾਬਾ ਪੁੱਤਰ ਸਰਬਜੀਤ ਸਿੰਘ ਵਾਸੀ ਸ਼ਹੀਦ ਬਾਬੂ ਲਾਭ ਸਿੰਘ ਨਗਰ, ਨੀਰਜ ਕੁਮਾਰ ਉਰਫ ਨੀਜੂ ਪੁੱਤਰ ਸੰਜੀਵ ਕੁਮਾਰ ਵਾਸੀ ਮੁਹੱਲਾ ਕਰਾਰਖਾਂ ਨੀਵੀਂ ਚੱਕੀ ਵਾਲੀ ਗਲੀ ਨੇੜੇ ਪਟੇਲ ਚੌਂਕ ਵਜੋਂ ਹੋਈ ਹੈ। ਪੁਲਿਸ ਨੇ ਦੱਸਿਆ ਕਿ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ ਖੋਹੇ ਹੋਏ ਮੋਬਾਈਲ ਅਤੇ ਇੱਕ ਐਕਟਿਵਾ ਬਰਾਮਦ ਕਰ ਲਈ ਹੈ। ਪੁਲਿਸ ਦੀ ਤਫ਼ਤੀਸ਼ ਦੌਰਾਨ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਮੁਲਜ਼ਮ ਸ਼ਹਿਰ ਵਿੱਚ ਸਨੈਚਿੰਗ ਅਤੇ ਕਈ ਹੋਰ ਵਾਰਦਾਤਾਂ ਵਿੱਚ ਸ਼ਾਮਿਲ ਸਨ। ਮੁਲਜ਼ਮ ਪ੍ਰਿੰਸ ਖਿਲਾਫ ਪਹਿਲਾਂ ਹੀ Jalandhar ਅਤੇ ਕਪੂਰਥਲਾ ਦੇ ਥਾਣਿਆਂ ਵਿੱਚ 16 ਮੁਕੱਦਮੇ ਦਰਜ ਹਨ। ਪੁਲਿਸ ਨੇ ਮੁਲਜ਼ਮਾਂ ਖਿਲਾਫ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze TV.
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, IPS, police commissioner Jalandhar ਅਤੇ ਸ਼੍ਰੀ ਅਦਿੱਤਿਆ ਵਾਰੀਆ ਜੀ, ADCP investigation Jalandhar, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੀ ਸਪੈਸ਼ਲ ਟੀਮ, ਸਪੈਸ਼ਲ ਸੈੱਲ ਦੀ ਟੀਮ ਨੇ ਦੋ ਵਿਅਕਤੀ ਕਾਬੂ ਕੀਤੇ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਕਾਫੀ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ ਸੀ, ਜਿਨ੍ਹਾਂ ਦੇ ਨਾਂ ਜਿਹੜੇ ਹੈਗੇ ਨੇ ਪਰਮਜੀਤ ਸਿੰਘ ਉਰਫ ਪ੍ਰਿੰਸ ਬਾਬਾ ਅਤੇ ਨੀਰਜ ਕੁਮਾਰ ਉਰਫ ਨੀਰੂ। ਜਿਹੜੇ ਇਹਨਾਂ ਦੇ ਕੋਲੋਂ ਲੈਪਟਾਪ ਵਗੈਰਾ, ਮੋਬਾਈਲ ਫੋਨ ਵਗੈਰਾ, ਇੱਕ ਸਕੂਟਰੀ ਬਿਨਾਂ ਨੰਬਰ ਦੀ ਜਿਹੜੀ ਇਹਨਾਂ ਦੇ ਕੋਲੋਂ ਰਿਕਵਰ ਕੀਤੀ ਆ। ਇਹ ਬੰਦੇ ਕਾਫੀ ਦੇਰ ਤੋਂ ਸ਼ਹਿਰ ਦੇ ਵਿੱਚ ਵਾਰਦਾਤਾਂ ਕਰਦੇ। ਇਹਨਾਂ ਨੇ ਇੱਕ ਮਾਈ ਹੀਰਾ ਗੇਟ ਜੂਸ ਦੀ ਦੁਕਾਨ ਤੋਂ ਵੀ ਲੁੱਟ ਖੋਹ ਕੀਤੀ ਸੀ। ਇੱਕ ਦੋ ਇਹਨਾਂ ਨੇ ਵਾਈਨ ਸ਼ਾਪ ਜਿਹੜੀਆਂ ਉਹ ਵੀ ਲੁੱਟ ਖੋਹ ਕੀਤੀਆਂ ਸੀ। ਦਾਦਾ ਕਲੋਨੀ ਦੇ ਵਿੱਚ ਵੀ ਇੱਕ ਲੁੱਟ ਖੋਹ ਕੀਤੀ ਸੀ। ਇਹਨਾਂ ਦੇ ਕੋਲੋਂ ਰਿਕਵਰੀ ਕਰਾ ਰਹੇ ਆ ਹਜੇ ਤੇ ਇਹਨਾਂ ਦੇ ਜਿਹੜੀਆਂ ਪਹਿਲਾਂ ਵੀ ਇਹਦਾ ਪ੍ਰਿੰਸ ਉਰਫ ਬਾਬਾ ਹੈਗਾ, ਇਹਦੇ ਖਿਲਾਫ ਘੱਟੋ ਘੱਟ ਵੀ 17 ਮੁਕੱਦਮੇ ਪਹਿਲਾਂ ਵੀ ਲੁੱਟਾਂ ਖੋਹਾਂ ਦੇ ਦਰਜ ਆ।